ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਘਰ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਗੁਲਾਮ ਪੱਤਰਾਂ, ਗੁਲਾਮੀ ਵਾਲਾ। ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਝੋਕ ਹਰੀਹਰ ਤੋਂ ਜਦੋਂ ਆਪਾਂ ਸਾਦਿਕ ਨੂੰ ਜਾਂਦੇ ਆ ਤੇ ਰੋਡ ਦੇ ਉੱਤੇ ਬੋਰਡ ਆਉਂਦਾ ਇਹਨਾਂ ਦਾ ਗੁਲਾਮ ਪੱਤਰਾਂ। ਸਰਵਨ ਸਿੰਘ ਕੋਲੇ ਸੀ ਸੱਜਣੋ। ਦੋ ਐਨੀਮਲ ਵਿਖਾਵਾਂਗੇ, ਜਿਹੜਾ ਵੀ ਪਸੰਦ ਆ ਗਿਆ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਦੋ ਦੰਦ ਕਨਫਰਮ ਝੋਟੀ ਆ, ਬਾਕੀ ਇਹ ਤੁਸੀਂ ਮੂੰਹ ਮਾ ਪੱਟ ਕੇ ਵੇਖ ਸਕਦੇ ਆ, ਬਾਈ ਪੱਟ ਕੇ ਲੈ ਕੇ ਆਇਆ। ਤਾਜੀ ਸੂਈ ਆ ਬਿਲਕੁਲ ਤੇ ਸੱਜਣੋ ਮਗਰ ਆ ਇਹਦੇ ਕੱਟੀ। ਤੇ ਸਾਰੀ ਡਿਟੇਲ ਆ ਜਿਹੜੀ ਆਪਾਂ ਲੈਨੇ ਆ ਸਰਵਨ ਸਿੰਘ ਤੋਂ, ਝੋਟੀ ਤੋਰ ਕੇ ਵੇਹਣੇ ਆ ਤੇ ਇਹ ਆ ਗਈ ਗੱਭਣ ਮੈਂਹ, ਕਿੰਨੇ ਦਿਨ ਕੱਢਦੀ ਆ ਇਹਦੀ ਡਿਟੇਲ ਵੀ ਲੈ ਲੈਨੇ ਆ। ਭਾਊ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ।
ਚੜ੍ਹਦੀ ਕਲਾ ਨਾ?
ਕਿਰਪਾ ਕਿਰਪਾ।
ਸ਼ੁਕਰ ਆ। ਆਪਣਾ ਐਡਰੈਸ ਦੱਸ ਦਈਏ।
ਐਡਰੈਸ ਹੈਗਾ ਜੀ ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
Mobile number?
62842 31688।
62842 ਤੇ 31688।
88, ਹਾਂ।
ਤੇ ਆਹ ਝੋਟੀ ਪਲੂਣੀ ਆ ਨਾ?
ਪਲੂਣ, ਦੋ ਦੰਦ।
ਦੋ ਦੰਦ ਕੱਟੀ, ਕਨਫਰਮ ਆਪਣਾ?
ਕਨਫਰਮ।
ਤੇ ਕਿੰਨੇ ਦਿਨਾਂ ਦੀ ਸੂਈ ਆ ਤੇ ਕਿੰਨਾ ਇਹਦੇ ਕੋਲੇ ਧਾਰਾ ਹੁਣ?
ਇਹਨੂੰ ਅੱਜ ਚੌਥਾ ਦਿਨ ਅੱਜ ਹੋ ਗਿਆ।
ਚੌਥਾ ਦਿਨ ਸੂਈ ਨੂੰ ਹੋ ਗਿਆ। ਤੇ ਬੱਚਾ ਕੱਟੀ?
ਕੱਟੀ।
ਤੇ ਕਿੰਨੀਆਂ ਧਾਰਾਂ ਤੇ ਆ ਗਈ ਆ?
7 ਕਿਲੋ ਹੋਣਾ ਦੁੱਧ।
7 ਕਿਲੋ ਜਿਹੜਾ ਇਹਦੇ ਕੋਲੇ ਕੰਡੇ ਵਾਲਾ ਦੁੱਧ ਹੋਊਗਾ।
ਹਾਂ।
ਬੌਲਾ ਮੰਨ ਲੈ ਕੋਈ ਦੁੱਧ। ਤੇ ਕਿੰਨਾ ਦੁੱਧ ਪਾ ਜੂਗੀ?
ਇਹ 10 ਕਿਲੋ ਦੁੱਧ ਐਂਡ।
ਹਾਂ, ਵੀ 9 ਤੋਂ 10 ਕਿਲੋ ਦੁੱਧ ਪਾਈ ਜਾਊਗੀ।
ਕਿਲੋ ਪਾਏਗੀ।
ਵੀ ਐਵੇਂ 12 13 ਕਹੀਏ।
ਮੈਂ ਝੂਠ ਨਹੀਂ ਮਾਰਦਾ, 12 ਕਿਲੋ ਨਹੀਂ ਦੇਣਾ।
ਹਾਂ।
ਕਿਉਂਕਿ ਲਵੀ ਕੱਟੀ ਹੈ, ਦੋ ਦੰਦ।
ਹਾਂ, ਬੱਚੀ ਆ ਹਜੇ।
10 ਕਿਲੋ ਪਾਵੇਗੀ।
ਕਰਾ ਤੋਰ ਚੈੱਕ ਇਹਦੀ। ਸੱਜਣੋ, ਜਮਾਂ ਹੀ ਹਜੇ ਨਿਆਣੀ ਉਮਰ, ਦੋ ਦੰਦ ਕਨਫਰਮ ਕੱਟੀ ਆ। ਤੇ ਓਕੇ ਰਿਪੋਰਟ ਆ, ਕੱਦ ਬਹੁਤ ਚੰਗਾ ਉਮਰ ਦੇ ਹਿਸਾਬ ਨਾਲ, ਤੇ ਮਗਰ ਵੀ ਆ ਗਈ ਇਹਦੇ ਕੱਟੀ। ਸੱਜਣੋ, ਕਰ ਲਓ ਤੋਰ ਚੈੱਕ ਦੋਂਦੀ ਕੱਟੀ ਦੀ। ਲੇਵੇ ਭਾਂਡੇ ਦੀ ਬਰੀਕੀ ਬਹੁਤ ਸੋਹਣੀ ਆ, ਸਾਫ ਸੁਥਰੀ ਆ। ਤੇ ਉਧਰ ਹੈ।
ਚਵਾਈ ਬੜੀ ਲੱਗੀ।
ਚਵਾਈ ਸੋਹਣੀ ਲੱਗੀ ਆ, ਹੈ?
ਬੜੀ।
ਕਿਆ ਬਾਤ।
ਕੀ ਗੱਲ ਕਰਨਾ।
ਤੇ ਬੱਚਾ ਲਾ ਦਈਏ?
ਬੱਚਾ ਲਾ ਦੇ।
ਲਾ ਦੇ ਯਾਰ, ਲਿਆ ਸ਼ੇਰਾ ਠਾ ਕੇ ਓਏ, ਵਿਖਾ ਦਈਏ ਧਾਰਾਂ ਧੂਰਾਂ, ਕਿਉਂਕਿ ਪਹਿਲਣ ਕੱਟੀ ਆ ਤੇ ਅਗਲੇ ਨੂੰ ਇਹ ਹੋ ਜਾਂਦਾ ਵੀ ਬੱਚੇ ਬੁੱਚੇ ਤੇ ਸਹਿਮਤ ਆ, ਓਕੇ ਰਿਪੋਰਟ ਆ, ਹਨਾ?
ਹਾਂ, ਕੋਈ ਗੱਲ ਨਹੀਂ।
ਹੋ ਜਾ ਪੁੱਤ ਨੇੜੇ। ਜਾਨ ਬਾਹਲੀ ਆ, ਧੂਈ ਫਿਰਦੀ ਹੈ ਨਾ।
ਨਵਾਂ ਆਣੇ ਨਾ ਕੁੜੀ।
ਹਾਂ, ਲਓ ਵੀ ਸੱਜਣੋ, ਕਰੋ ਚੈੱਕ। ਕੱਟੀ ਦੇ ਥੱਲੇ ਕੱਟੀ ਛੱਡਣ ਵਾਲੀ ਗੱਲ ਕਰਤੀ ਆ ਭਾਊ ਹਰਾਂ ਨੇ, ਕਿਉਂਕਿ ਇਹ ਵੀ ਹਜੇ ਦੋਂਦੀ ਆ ਤੇ ਕੱਟੀਆਂ 'ਚ ਹੀ ਆਉਂਦੀ ਆ ਤੇ ਮਗਰ ਸੋਹਣੀ ਕੱਟੀ ਆ ਜਿਹਨੂੰ ਇਹਨੇ ਜਨਮ ਦਿੱਤਾ। ਲਓ ਤੁਹਾਨੂੰ ਮੰਨ ਲਓ ਵੀ ਅੱਧੀ ਮੈਂਹ ਸੌਖੀ ਹੋ ਜੂਗੀ ਭਾਊ ਸਰਵਣ ਕੋਲੋਂ ਖਰੀਦਣੀ। ਬੱਚਾ ਲਾਤਾ ਇਸ ਕਰਕੇ ਵੀ 5 ਮਿੰਟ ਲੱਗ ਜਾਣਗੇ ਤੇ ਪਰ ਆਪਾਂ ਨੂੰ ਇੱਕ ਤਾਂ ਪਤਾ ਲੱਗ ਜੂ ਇਹ ਬੱਚੇ ਤੇ ਸਹਿਮਤ ਆ, ਇੱਕ ਆਪਾਂ ਨੂੰ ਇਹਦੀਆਂ ਧਾਰਾਂ ਧੂਰਾਂ ਚੈੱਕ ਹੋ ਜਾਣਗੀਆਂ ਕਿ ਪੋਲੀ ਆ ਕਿ ਕਰੜੀ ਆ।
ਪਸਮ ਪਈ, ਪਸਮ ਲੱਗਿਆ ਚੂਰਾ ਲਾਉਂਦੀ ਕੁੜੀ ਇਹ।
ਸੱਜਣੋ, ਪਸਮਾ ਕੱਟੀ ਨੇ ਕਰ ਲਿਆ ਤੇ ਹੁਣ ਤੁਹਾਨੂੰ ਧਾਰਾਂ ਚੈੱਕ ਇਹਦੀਆਂ। ਵੇਖੋ ਥਣ ਕੱਢਿਆ ਕਰਮ ਵਾਲੀ ਨੇ ਤੇ 10 ਕਿਲੋ ਦੁੱਧ ਦੇਊਗੀ। ਥੋੜੀ ਜਿਹੀ ਧੱਕ ਗਾਂਹ ਨੂੰ ਆ, ਹਨਾ ਭਾਊ?
ਨਹੀਂ,
ਲੇਵਾ ਤਾਂ ਪਿੱਛੋਂ ਵੀ ਚੰਗਾ ਵਿਖਾਉਂਦੀ ਆ। ਆ ਵੇਖ, ਹੱਥ ਬਾਲੇ ਵੱਡੇ ਆ। ਚਵਾਈ ਦਾ ਕਰਮ ਵਾਲੀ ਨੂੰ ਤੀਜਿਆਂ ਸੂਇਆਂ ਵਾਲੀ ਲੱਗੀ ਐ, ਤੂੰ ਥਣ ਹੀ ਨਹੀਂ ਫੜੇ ਜਾਣੇ, ਤੂੰ ਫੜ ਲੈਣਾ ਹੀ ਠੀਕ ਆ।
ਓਕੇ ਰਿਪੋਰਟ ਹੈ।
ਓਕੇ ਆ, ਕੋਈ ਸ਼ੱਕ ਨਹੀਂ। ਕੱਟੀ ਦਾ ਨਾੜੂਆ ਨਾਲ ਹੀ ਆ ਹਜੇ।
ਤੀਜਾ ਦਿਨ ਹੋਇਆ ਤੈਨੂੰ ਯਾਰ, ਝੂਠ ਨਹੀਂ ਆਪਾਂ।
ਤੇ ਭਾਊ ਜੀ ਇਹਦਾ ਰੇਟ?
ਇਹਦਾ ਰੇਟ ਕਿੰਨੇ ਦੀ ਤੂੰ ਆਖੇ ਦੇ ਦਈਏ, ਓਨੇ ਦੀ।
ਹੈਂ?
ਜਿੰਨੇ ਤੂੰ ਆਖੇ ਓਨੇ ਦੇ ਦਈਏ।
ਨਹੀਂ, ਮੇਰੇ ਆਖੇ ਨਾ ਲੱਗ, ਤੂੰ ਪੈਸੇ ਲਾ ਕੇ ਲਿਆਇਆ, ਤੂੰ ਦੇ। ਵੇਖੋ ਸੱਜਣੋ, ਇਧਰੋਂ ਵੀ ਥਣ ਲੇਵੇ ਦੀ ਕੁਆਲਿਟੀ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਸੋਹਣੀ ਲੱਗੀ ਆ ਯਾਰ। ਦੱਸ ਦੇ ਫਿਰ ਮਾੜਾ ਜਿਹਾ ਖੁੱਲ੍ਹ ਕੇ ਬੋਲ, ਕੀ ਗੱਲ ਆ?
ਦੇਣ ਲੈਣਗੇ 85,000।
ਦੇਣ ਲੈਣ 85,000।
ਹਾਂ,
ਚੱਲ ਕੋਈ ਆ ਭੈਣ ਭਰਾ ਫੋਨ ਲਾਊਗਾ ਤਾਂ ਹਜ਼ਾਰ ਖੰਡ ਛੋੜ ਕਰ ਦਈਏ।
ਕਰ ਦਿਆਂਗੇ।
ਲਓ ਵੀ ਸੱਜਣੋ, ਹੁਣ ਅੱਜ ਤਾਂ ਇਦੂੰ ਬਾਅਦ ਆਪਾਂ ਨਾ ਕਹੀਏ, ਇਹਨੂੰ ਧੱਕਾ ਨਾ ਕਰੀਏ, ਕਿਉਂਕਿ ਗਾਂਹ ਵੀ ਪੈਸੇ ਲੱਗ ਕੇ ਆਈ ਆ ਤੇ 85,000 ਚੋਂ ਤਾਂ ਯਾਰ ਦੋ ਦੰਦ ਕੱਟੀ ਆ, ਘਰੇ ਖੜੀ ਵੀ ਸੋਹਣੀ ਲੱਗੂ, ਦੁੱਧ ਵੀ ਪਿਆਊਗੀ ਤੇ ਆਉਂਦੇ ਆਉਂਦੇ ਸੂਏ ਨੂੰ 2 ਰੁਪਈਏ ਵੀ ਨਾ ਰਲਾਊਗੀ ਆਪਣੇ, ਕਿਉਂਕਿ ਉਹ ਵੀ ਨਾ ਜਾਨਵਰ ਜਿਹੜਾ ਇਹਦੇ ਮਗਰ ਬੱਚਾ ਵੀ ਸੁੰਦਰ ਆ।
ਅਜੇ ਇਹਦੇ ਨਾਲ ਜਵਾਨ ਹੋ ਗਏ ਚਾ ਇਹ ਦੋ ਦੋ ਜਾਣੀਆਂ 85।
ਤੇ ਹਾਂ, ਤੇ ਇੱਕ ਆ ਮੈਂਹ ਦੀ ਕੀ ਹਿਸਾਬ ਕਿਤਾਬ, ਕਿਹੜਾ ਸੂਆ?
ਚੌਥਾ।
ਚੌਥਾ ਸੂਆ, ਠੀਕ ਆ। ਤੀਜੇ ਸੂਏ?
ਉਹ ਤੀਜਾ ਮੰਨਦੇ, ਆਪਾਂ ਚੌਥਾ ਮੰਨ ਕੇ।
ਤੀਜੇ ਸੂਏ ਦਾ ਦੁੱਧ
14 ਕਿਲੋ।
14 ਕਿਲੋ ਦੁੱਧ ਦੇ ਗਈ ਹੋਊ, ਹਨਾ? ਤੇ ਦਿਨ ਕਿੰਨੇ ਲੈਂਦੀ ਭਾਊ?
ਹਾਂ, ਉਹ 15 ਦੇ ਹੈ, ਆਪਾਂ 14 ਹੀ ਮੰਨਿਆ ਯਾਰ।
ਮੈਂ ਕਿਹਾ ਦਿਨ।
ਦਿਨ ਹਫਤਾ ਉਹਨਾਂ ਦੱਸਿਆ।
ਹਫਤਾ ਲੈ ਜੂਗੀ, ਹਨਾ? ਹਫਤੇ ਤੋਂ 10 ਦਿਨ। ਤੇ ਭਾਰ ਭੂਰੇ ਲੋ ਥਣਾਂ ਥੁਣਾਂ ਲੋ?
ਮੈਂ ਨਾ ਯਾਰ ਭਾਰ ਦੀ ਗਰੰਟੀ ਫੁੱਲ।
ਥਣਾਂ ਦੀ ਵੀ ਨਾ?
ਥਣਾਂ ਦੀ।
ਜੇ ਕੋਈ ਆ ਕੇ ਵੇਂਹਦਾ ਤੇ ਯਾਰ ਟਿੱਪ ਕੇ ਲੈ ਜੇ।
ਮੇਰੇ ਗੱਲ ਜਿਹੜਾ ਆਉਂਦਾ ਉਹ ਟਿੱਪ ਕੇ ਲੈ ਜੇ, ਤੇ ਜਿਹੜਾ ਗਰੰਟੀ ਨਾਲ ਮੰਗੇਗਾ ਗਰੰਟੀ ਨਾਲ ਭੇਜ ਦਿਆਂਗੇ ਮੈਂ ਆਪਣੀ ਰੁਪਈਏ ਹੁੰਦੇ।
ਬਸ ਠੀਕ ਆ, ਲਿਆ ਬਾਹਰ ਕੱਢ ਕੇ ਇਹਨੂੰ ਵੀ। ਸੱਜਣੋ, ਚੰਗਾ ਢਾਂਚਾ ਮੈਂਹ ਦਾ, ਮੈਂ ਤੁਹਾਨੂੰ ਪਹਿਲਾਂ ਵੀ ਵਿਖਾਇਆ ਸਰੀਰ ਤੇ, ਹਨਾ, ਪਿੰਡੇ ਤੇ ਵਾਕਿਆ ਹੀ।
ਨਾੜਾਂ ਵੇ ਬਰੀਕ ਉੱਤੇ ਪੈ। ਹਾਂ, ਨਰਮ ਕੁਆਲਿਟੀ ਮੈਂ ਦੀ।
ਤੇ ਬਾਕੀ
ਬੱਚਾ ਨਹੀਂ, ਇਹਨੂੰ ਟੀਕਾ ਦੂਜਾ ਲੱਗਾ ਹੀ ਭੈਣ ਚੋਦ ਦਾ ਨਵਾਬ ਦਾ।
ਕਿਹੜਾ? ਨਵਾਬ ਦਾ, ਨਵਾਬ ਤੋਂ ਗੱਭਣ ਹੈ।
ਹਾਂ,
ਕਿਆ ਬਾਤ ਆ, ਕੀ ਪਤਾ ਕੱਟੀ ਕੁੱਟੀ ਦੇਗੀ ਤਾਂ ਕਰਮਾਂ ਵਾਲੀ, ਹਨਾ? ਚੰਗੇ ਦੁੱਧ ਵਾਲੀ ਮੈਂਹ ਆ।
ਥਣ ਬੜਾ ਪਾਵਰ ਵਾਲਾ ਲੱਗਾ।
ਪਾਵਰ ਵਾਲਾ ਲੇਵਾ ਤਾਂ ਚੰਗਾ ਬਣਾ ਜੂਗੀ।
ਬੜਾ ਬਣਾਉਂਦੀ ਏ।
ਪਤਲੇ ਪਿੰਡੇ ਦੀ ਜਮਾਂ ਕਾਗਜ਼ ਵਰਗੀ। ਹਾਂ, ਭਾਊ ਆਂਹਦਾ ਤਾਂ ਨਿੰਬੂ ਦੇ ਪਿੰਡੇ ਵਰਗੀ ਹੈ।
ਹਾਂ।
ਹਾਂ, ਠੋਕ ਗਈ ਕੱਲੇ। ਵਾਕਿਆ ਹੀ, ਉਹ ਵੀ ਵਿਖਾ ਦਿੰਨੇ ਫੇਰ ਤੇਰੀ ਕੱਟੀ ਭਰਾਵਾ। ਤੇ ਓਕੇ ਰਿਪੋਰਟ ਆ ਮੈਂਹ ਸੱਜਣੋ। ਭਾਊ ਜੀ, ਫਿਰ ਇਹ ਕਿੰਨੇ ਦੀ ਦੇ ਦਈਏ?
ਜਿੰਨੇ ਦੀ ਚਾਹਵੇਂ ਓਨੇ ਦੀ ਦੇ ਦਈਏ, ਆਖੇਂਗਾ ਦੇ ਦਿਆਂਗੇ ਯਾਰ।
ਮੇਰੇ ਕਹੇ ਤੇ ਨਾ ਤੂੰ ਚੱਲਿਆ ਕਰ, ਫੇਰ ਐਵੇਂ ਘਾਟੇ ਖਾਏਂਗਾ, ਕੀ ਫਾਇਦਾ। ਨਫਾ ਲੈ ਲਾ 2 ਰੁਪਈਏ ਜਾਇਜ਼ ਜਿਹਾ। ਗੱਭਣ ਮੈਂਹ ਅਗਲੇ ਦੇ ਘਰੇ ਜਾਵੇ, ਸਿੱਧੀਆਂ ਧਾਰੀਆਂ ਸਵਾਵੇ ਦਾਤਾ।
90 ਦੀ ਮੈਂਹ ਦੇ ਦਿਆਂਗੇ।
ਨਹੀਂ, ਇਹਦੇ ਚੋਂ ਮਾਣ ਤਾਨ ਕਰਦੀਂ।
ਚੱਲ 88 ਦੇ ਦਿਆਂਗੇ।
ਹਾਂ, ਹੋਰ ਵੀ ਤੈਨੂੰ ਚੱਲ ਜੇ ਕੋਈ ਫੋਨ ਲਾਊਗਾ।
ਚੱਲ 86, 87 ਦੇ ਦਿਆਂਗੇ ਯਾਰ।
87 ਦੀ ਦੇ ਦੀਂ, ਠੀਕ ਆ, ਕੋਈ ਸ਼ੱਕ ਨਹੀਂ। ਚੰਗੀ ਮੈਂਹ ਆ ਸੱਜਣੋ।
ਵਜਨ ਵਾਲੀ ਹੈ, ਦੁੱਧ ਵਾਲੀ।
ਵਾਕਿਆ ਵਾਕਿਆ ਕੁਆਲਿਟੀ ਵਾਲੀ।
ਗੱਲ ਪਤਾ ਲੋਕਾਂ ਨੇ ਸਿੰਗ ਬਣਾਏ ਹੁੰਦੇ, ਲਾਗੇ ਕਰਕੇ ਵੀਡੀਓ ਵਿਖਾ।
ਵਿਕ ਜਾਣੀਆਂ। ਹਾਂ, ਇਹਦਾ ਰੀਜਨਲ ਆ।
ਬਣਿਆ ਨਾਲ ਦਾ ਸਿੰਗ ਹੈ। ਓਰੀਜਨਲ, ਹਾਂ।
ਜਿੰਨਾ ਵੀ ਆ, ਕੋਈ ਸ਼ੱਕ ਨਹੀਂ।
ਹਾਂ।
ਤੇ
ਇਹਨਾਂ ਥੋੜੀ ਸਾਂਭ ਬੰਦਿਆਂ ਦੀ ਘੱਟ ਸੀ। ਆਹ ਦੰਦ ਵੇਖ।
ਵਾਕਿਆ ਹੀ। ਲਓ ਵੀ ਸੱਜਣੋ, ਤੁਹਾਨੂੰ ਚੈੱਕ ਵੀ ਕਰਾ ਦੇ ਕਰਮ ਵਾਲੀ ਨੇ ਵੀ ਮੈਂ ਦੋਂਦੀ ਆ। ਕਿਆ ਬਾਤ ਆ। ਤੇ ਭਾਊ ਦੇ ਦਿਲ 'ਚ ਸੀ, ਆਂਹਦਾ ਪਸਮਾ ਹੁਣ ਠੋਕਿਆ ਇਹਨੇ ਕਿੱਲੇ ਕਰਮ ਕਿਉਂ ਹੋ ਨੇੜੇ, ਹੋ ਨੇੜੇ। ਤੇ ਵੇਖੋ, ਕਿਆ ਬਾਤ ਆ ਨਾ ਝੋਟੀ।
ਦੁੱਧ 10 ਤੋਂ ਬਾਹਰ ਪਾ ਸਕਦੀ, ਪਰ ਆਪਾਂ 10 ਹੀ ਮੰਨਣਾ ਯਾਰ।
ਹਾਂ, ਪਾ ਸਕਦੀ ਆ, ਮੈਂ ਵੀ ਇਹ ਗੱਲ ਕਹਿਣ ਲੱਗਾ ਸੀ। ਤੇ ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ।